ਸਮਾਣਾ ਦੀ ਤੁਹਾਨੂੰ ਆਨੰਦ ਕਲੋਨੀ ਦਿਖਾ ਰਹੇ ਹਾਂ। ਤੁਸੀਂ ਦੇਖੋ ਵੀ ਇਨ ਲੋਕਾਂ ਦਾ ਕਿਸ ਤਰ੍ਹਾਂ ਜੀਣਾ ਦੁੱਭਰ ਹੋਇਆ ਲੋਕਾਂ ਦਾ। ਇਹ ਦੇਖੋ, ਸੀਵਰੇਜ ਦਾ ਪਾਣੀ ਗਲੀਆਂ 'ਚ, ਘਰ ਦੇ ਵਿੱਚ ਇਹਨਾਂ ਦੇ ਘਰ ਫੰਕਸ਼ਨ ਹੈ, ਲੇਕਿਨ ਸੀਵਰੇਜ ਬੋਰਡ ਵੱਲੋਂ ਇਹ ਜਿਹੜੀ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਗੰਦਗੀ ਗਲੀਆਂ ਵਿੱਚ ਨਿਕਲ ਰਹੀ ਹੈ, ਕੋਈ ਬੰਦਾ ਨਿਕਲ ਨਹੀਂ ਸਕਦਾ। ਇਹ ਸੀਵਰੇਜ ਤੁਸੀਂ ਦੇਖੋ, ਢੱਕਣ ਇਹ ਮੇਨ ਹੋਲ ਹੈ ਜਿਹੜਾ ਭਰ ਰਿਹਾ ਪੂਰਾ, ਇਹ ਗਲੀ ਦੇ ਵਿੱਚ ਇਹ ਪਾਣੀ ਲੰਘ ਰਿਹਾ, ਜਿਸ ਦੇ ਨਾਲ ਇਹ ਲੋਕ ਬੜੇ ਪਰੇਸ਼ਾਨ ਹੈ। ਗਲੀ ਵਿੱਚ ਕਿਸੇ ਘਰ ਦੇ ਮੂਹਰੇ ਦੇਖੋ, ਜਿਹੜੇ ਘਰਾਂ ਹਨ, ਘਰਾਂ ਦੇ ਅੱਗੇ ਵੀ ਇਹ ਗੰਦਾ ਪਾਣੀ ਜਿਹੜਾ ਹੈ, ਇਹ ਗੰਦਾ ਪਾਣੀ ਜਿਹੜਾ ਹੈ ਦੇਖੋ ਤੁਸੀਂ ਜਾ ਰਿਹਾ ਲਗਾਤਾਰ, ਔਰ ਲੋਕਾਂ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਗੰਦੇ ਪਾਣੀ ਕਰਕੇ। ਲੋਕ ਪਰੇਸ਼ਾਨ ਹੈ। ਗੱਲਬਾਤ ਕਰਦੇ ਹਾਂ ਜਿਹੜੇ ਇਸ ਇਲਾਕੇ ਕੇ ਵਸਨੀਕ ਹੈ, ਕੀ ਪਰੇਸ਼ਾਨੀ ਆ ਰਹੀ ਹੈ ਜੀ?
ਅੰਜੂ ਬਾਲਾ ਜੀ। ਵੀਰ ਜੀ, ਆ ਦੇਖੋ ਸੀਵਰੇਜ ਵਗੈਰਾ ਕੋਈ ਸਫਾਈ ਨਹੀਂ ਹੈਗੀ, ਕਦੇ ਆ ਕੇ ਦੇਖਦੀ ਨਹੀਂ ਹੈਗੇ। ਅਸੀਂ ਪਰਸੋਂ ਖੁਦ ਪੈਸੇ ਦੇ ਕੇ ਸਾਫ਼ ਕਰਵਾਇਆ ਜੀ,
ਤੇ ਕੀ ਹੁਣ ਕਹਿੰਦੇ ਨੇ?
ਤਾਂ ਵੀ ਉਦੋਂ ਬਾਅਦ ਉਸ ਟਾਈਮ ਤੇ ਇੱਕ ਵਾਰੀ ਪਾਣੀ ਨਿਕਲ ਗਿਆ ਜੀ, ਤੇ ਕੱਲ ਦਾ ਫੇਰ ਸਾਡੇ ਦੇਖੋ ਬੁਰਾ ਹਾਲ ਹੋ ਰਿਹਾ ਜੀ।
ਹੂੰ ਗੰਦਾ ਪਾਣੀ ਹੈ,
ਗੰਦਾ ਪਾਣੀ ਹੈ ਜੀ, ਸਮੈਲ ਮਾਰ ਰਹੀ ਹੈ ਜੀ, ਬੱਚੇ ਬਿਮਾਰ ਹੋ ਰਹੇ ਨੇ ਜੀ।
ਬਰਸਾਤ ਦਾ ਮੌਸਮ ਹੈ।
ਹਾਂਜੀ ਹਾਂਜੀ, ਉਹੀ ਹੈ ਨਾ, ਨਿਕਲਣਾ ਕਰਨਾ ਔਖਾ ਹੋਇਆ ਪਿਆ ਜੀ, ਕਿੱਥੇ ਨਿਕਲੀਏ। ਘਰੇ ਫੰਕਸ਼ਨ ਹੈ ਜੀ ਗੁੜੀਆ ਦਾ, ਸਾਨੂੰ ਤਾਂ ਇਹ ਸ਼ਰਮ ਆ ਰਹੀ ਹੈ ਵੀ ਗੈਸਟ ਆਣਗੇ ਤੇ ਉਹਨਾਂ ਨੂੰ ਕੀ ਦਿਖਾਵਾਂਗੇ ਅਸੀਂ ਵੀ ਸਾਡੇ ਸ਼ਹਿਰ ਦਾ ਇਹ ਹਾਲ ਹੈ।
ਮਹਿਕ ਅੰਕਲ ਅੰਕਲ ਪੂਰੇ ਘਰ ਸਮੈਲ ਹੀ ਸਮੈਲ ਹੋਈ ਪਈ ਹੈ ਜਮਾਂ ਹੀ, ਨਾ ਰਸਤਾ ਨਿਕਲਣ ਵੇਲੇ ਵੀ ਸ਼ਰਮ ਆ ਰਹੀ ਹੈ ਕਿਵੇਂ ਨਿਕਲੀਏ ਰਸਤੇ ਦੇ ਵਿੱਚੋਂ। ਜੇ ਕਿਤੇ ਜਾਣਾ ਆ ਹੁਣ ਕਈ ਵਾਰ ਦੂਸਰਾ ਗੇਟ ਬੰਦਾ ਖੋਲ੍ਹੇ ਨਾ ਖੋਲ੍ਹੇ, ਉੱਧਰੋਂ ਨਿਕਲਣਾ ਪੈਂਦਾ, ਉੱਧਰ ਨਿਗ੍ਹਾ ਰੱਖੇ ਬੰਦਾ, ਇੱਧਰ ਨਿਗ੍ਹਾ ਰੱਖੇ ਨਿਗ੍ਹਾ। ਕੋਈ ਬਜ਼ੁਰਗ ਨਿਕਲਦੇ ਨੇ, ਕੋਈ ਪਤਾ ਨਹੀਂ ਲੱਗਾ ਕੋਈ ਫਿਸਲ ਜਾਵੇ। ਹੁਣ ਬਾਰਿਸ਼ ਦਾ ਮੌਸਮ ਆ, ਸਾਰੇ ਕੀੜੇ ਮਕੌੜੇ ਅੰਦਰ ਆ ਰਹੇ ਨੇ, ਸਾਰਾ ਗੰਦਾ ਪਾਣੀ ਆ ਰਿਹਾ, ਪਤਾ ਨਹੀਂ ਕਿੱਥੋਂ ਕਿੱਥੋਂ ਸਾਰਾ। ਆਪ ਵੀ ਤੁਸੀਂ ਦੇਖੋ ਕੀ ਹਾਲ ਬਣਿਆ ਪਿਆ ਮੁਹੱਲੇ ਦਾ।
ਸਰ, ਪੰਜ ਦਿਨ ਹੋ ਗਏ ਜੀ। ਮੈਂ ਖੁਦ ਇਹਨਾਂ ਦਾ ਜਿਹੜਾ ਟੋਲ ਫ੍ਰੀ ਨੰਬਰ ਹੈ, ਇੱਥੋਂ ਨੰਬਰ ਦੇਖ ਕੇ ਕਾਲ ਕਰੀ ਆ ਉਸ ਨੰਬਰ 'ਤੇ।
ਹੂੰ
ਚਾਰ ਦਿਨ ਤੋਂ ਤੋਂ ਇੱਕੋ ਗੱਲ ਕਹਿ ਰਹੇ ਨੇ ਜੀ, ਘੰਟੇ 'ਚ ਆ ਗਏ, ਦੋ ਘੰਟੇ 'ਚ ਆ ਗਏ। ਅੱਜ ਉਹਨਾਂ ਦਾ ਜਵਾਬ ਬਹੁਤ ਵਧੀਆ ਸੀਗਾ। ਉਹ ਕਹਿੰਦੇ ਜੀ ਹੜਤਾਲ 'ਤੇ ਬੈਠੇ ਨੇ ਕੱਚੇ ਮੁਲਾਜ਼ਮ, ਤੁਸੀਂ ਵੀ ਅੱਗੇ ਆ ਕੇ ਇਹਨਾਂ ਨੂੰ ਪੱਕੇ ਕਰਾਓ। ਵੀ ਅਸੀਂ ਜਿਹੜਾ ਟੈਕਸ ਭਰਦੇ ਹਾਂ, ਇਹਨਾਂ ਨੂੰ ਪੱਕੇ ਕਰਾਉਣ ਦਾ ਭਰਦੇ ਹਾਂ।
ਹੂੰ
ਇਹ ਅਸੀਂ ਥੋੜ੍ਹੀ ਦੇਖਣਾ, ਸਰਕਾਰ ਦੇ ਮੁੱਦੇ ਨੇ, ਅਸੀਂ ਇਹਦੇ ਪਿੱਛੇ ਥੋੜ੍ਹੀ ਦੇਖਾਂਗੇ। ਮੈਨੂੰ ਅੱਗੋਂ ਜਵਾਬ ਇਹ ਮਿਲ ਰਿਹਾ, ਦੱਸੋ ਮੇਰੇ ਘਰ ਦੇ, ਮੈਂ ਸਾਰੇ ਟੈਕਸ ਭਰਦਾ, ਮੇਰਾ ਕੋਈ ਇੱਕ ਵੀ ਟੈਕਸ ਪੈਂਡਿੰਗ ਨਹੀਂ ਹੈਗਾ, ਮੈਨੂੰ ਇਹ ਹਾਲ ਉਹ ਕਰਨਾ ਝੇਲਣਾ ਪੈ ਰਿਹਾ ਤਾਂ ਦੂਜਾ ਬੰਦਾ ਕੀ ਦੇਖੂਗਾ ਜੀ? ਹਾਂਜੀ ਹਾਂਜੀ, ਇੱਥੇ ਸਰਕਾਰੀ ਐਲੀਮੈਂਟਰੀ ਸਕੂਲ ਹੈ ਅੱਠਵੀਂ ਤੱਕ ਦਾ, ਉਹ ਸਾਰੇ ਬੱਚੇ ਇੱਥੋਂ ਹੀ ਲੰਘ ਕੇ ਜਾਂਦੇ ਨੇ। ਬੱਚੇ ਹੋਰ ਸਕੂਲਾਂ ਦੇ ਵਿੱਚ ਵੀ ਪ੍ਰਾਈਵੇਟ 'ਚ ਵੀ ਜਾਂਦੇ ਨੇ, ਉਹ ਵੀ ਇੱਥੋਂ ਲੰਘ ਕੇ ਜਾਂਦੇ ਨੇ। ਬਹੁਤ ਬੁਰਾ ਹਾਲ ਹੋਇਆ ਹੋਇਆ ਜੀ ਇੱਥੇ ਦਾ।
ਹੂੰ
ਇੱਥੇ ਹੁਣ ਬੱਚਿਆਂ ਦਾ ਵੀ ਨਿਕਲਣਾ ਦੁੱਭਰ ਹੋਇਆ ਪਿਆ। ਅਸੀਂ ਵੀ ਇੱਥੋਂ ਜਦੋਂ ਵੀ ਜਾਂਦੇ ਹਾਂ, ਬੂਟ ਗਿੱਲੇ ਹੋ ਜਾਂਦੇ ਆ ਜੀ, ਬਹੁਤ ਬੁਰਾ ਹਾਲ। ਟੋਇਲਟ ਵਾਲਾ ਪਾਣੀ ਹੈ ਸੀਵਰੇਜ ਦੇ ਵਿੱਚੋਂ। ਪਰਸੋਂ ਚੌਥੇ ਪੈਸੇ ਦੇ ਕੇ ਅਸੀਂ ਆਪ ਖੁਦ ਕਰਵਾਇਆ ਠੀਕ, ਉਹ ਜਿੰਨਾ ਕੁ ਕਰ ਗਏ ਠੀਕ ਹੈ, ਉਸ ਤੋਂ ਬਾਅਦ ਫੇਰ ਉਹੀ ਹਾਲ ਹੈ ਜੀ।
ਹੂੰ
ਪੰਜ ਦਿਨ ਤੋਂ ਕੋਈ ਸੁਣਵਾਈ ਨਹੀਂ।
ਇਹ
ਕੇਸ਼ ਕੁਮਾਰ ਜੀ। ਮਿਲਣ ਨੂੰ ਜਾਂਦੇ ਆ ਜੀ, ਕੋਈ ਗੱਲ ਹੀ ਨਹੀਂ ਸੁਣਦਾ। ਪੂਰੇ ਦਾ ਪੂਰਾ sewerage block ਹੋਇਆ ਪਿਆ, ਪਾਣੀ ਪਾਣੀ ਹੋਇਆ ਪਿਆ, ਮੁਸ਼ਕ ਮਾਰਦਾ, ਬੱਚੇ ਖੇਡ ਨਹੀਂ ਸਕਦੇ, ਬਿਮਾਰੀਆਂ ਦਾ ਹਾਲ ਬੁਰਾ ਹਾਲ ਹੈ ਇੱਥੇ। ਇਹਦਾ ਹੱਲ ਕੀਤਾ ਜਾਵੇ, ਪ੍ਰੋਪਰ ਹੱਲ ਕੀਤਾ ਜਾਵੇ। ਆਉਂਦੇ ਨੇ, ਪਹਿਲੀ ਗੱਲ ਤਾਂ ਆਉਂਦਾ ਨਹੀਂ, ਜੇ ਕੋਈ ਆਉਂਦਾ ਹੈਗਾ ਡੱਕੇ ਜੇ ਮਾਰ ਕੇ ਚਲੇ ਜਾਂਦੇ ਨੇ, ਉਹਦੇ ਨਾਲ ਕੋਈ ਸਫਾਈ ਨਹੀਂ ਹੁੰਦੀ, ਹਰ ਟਾਈਮ ਪਰੇਸ਼ਾਨੀ ਹੈ।
ਸਕੂਲ ਵੀ ਇੱਥੇ ਨੇੜੇ ਨਾਲ ਬੱਚੇ ਜਾਂਦੇ ਹੋਗੇ?
ਨਾਲ ਇੱਧਰ ਆਂਗਣਵਾੜੀ ਸਕੂਲ ਨੇ ਜੀ ਨੇੜੇ, ਰਾਜਪੂਤ ਮੁਹੱਲਾ ਆ ਜਾਂਦਾ।
ਐਲੀਮੈਂਟਰੀ ਸਕੂਲ ਵੀ ਹੈ।
ਹਾਂ, ਐਲੀਮੈਂਟਰੀ ਸਕੂਲ ਨੇ।
ਮੇਰਾ ਨਾਮ ਰਾਜਕੁਮਾਰ ਹੈ ਜੀ।
ਰਾਜਕੁਮਾਰ,
ਉਹ ਇੰਨਾ ਗੰਦਾ ਪਾਣੀ ਹੈ ਜੀ ਇੱਥੇ, ਇੰਨਾ ਮੱਛਰ ਹੈ, ਰਾਤ ਨੂੰ ਸੁੱਤਾ ਨਹੀਂ ਜਾਂਦਾ।
ਬੱਚਿਆਂ ਨੂੰ ਕੱਟ ਰਿਹਾ, ਬੱਚੇ ਬਿਮਾਰ ਹੋ ਰਹੇ ਨੇ। ਹਰ ਘਰ 'ਚ ਇੱਥੇ ਸਾਡੇ ਹਰ ਘਰ ਦੇ ਵਿੱਚ ਬਿਮਾਰੀ ਇੰਨੀ ਚੱਲ ਰਹੀ, ਜਾ ਕੇ ਤੁਸੀਂ ਪੁੱਛ ਲਓ, ਬਹੁਤ ਹੀ ਬੁਰਾ ਹਾਲ ਹੈ। ਇੰਨਾ ਮਾੜਾ ਹਾਲ ਸਾਰੀ ਜ਼ਿੰਦਗੀ 'ਚ ਕਮੇਟੀ ਦਾ ਨਹੀਂ ਦੇਖਿਆ ਜਿਹੜਾ ਇਸ ਵਾਰੀ ਦੇਖ ਰਹੇ ਹਾਂ ਅਸੀਂ।
ਤੁਸੀਂ ਦੇਖੋ ਲੋਕਾਂ ਦੀ ਦਾਸਤਾਂ, ਕਿਸ ਤਰ੍ਹਾਂ ਲੋਕ ਪਰੇਸ਼ਾਨ ਹੈ ਇਸ ਗੰਦੇ ਪਾਣੀ ਦੇ ਨਿਕਾਸੀ ਨਾ ਹੋਣ ਕਰਕੇ। ਸੀਵਰੇਜ ਦਾ ਜਿਹੜਾ ਗੰਦਾ ਪਾਣੀ ਹੈ, ਇਸ ਕਰਕੇ ਪਰੇਸ਼ਾਨੀ ਝੇਲ ਰਹੇ ਹੈ ਔਰ ਜਿਹੜੇ ਰਿਸ਼ਤੇਦਾਰ ਹੈ ਉਹ ਕਿਸ ਤਰ੍ਹਾਂ ਪਰੇਸ਼ਾਨ ਹੋ ਰਹੇ ਹੈ। ਔਰ ਇਸ ਦੇ ਪਾਣੀ ਕੀ ਨਿਕਾਸੀ ਨਾ ਹੋਣ ਕਰਕੇ ਜਿਸ ਤਰ੍ਹਾਂ ਮਾਨਸੂਨ ਦਾ ਮੌਸਮ ਹੈ, ਬਰਸਾਤ ਹੋ ਰਹੀ ਹੈ, ਬਿਮਾਰੀਆਂ ਫੈਲਣਗੀ, ਬਿਮਾਰ ਵੀ ਹੋ ਸਕਦੇ ਹੈ। ਇਸ ਕਰਕੇ ਸੀਵਰੇਜ ਬੋਰਡ ਦੇ ਅਧਿਕਾਰੀਆਂ ਨੂੰ ਚਾਹੀਦਾ ਹੈ, ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਚਾਹੀਦਾ ਹੈ ਵੀ ਜਿਹੜਾ ਇੱਕ ਰੋਡ ਗਲੀਆਂ ਜਾਂ ਸੀਵਰੇਜ ਹੈ, ਇਸਕੀ ਤੁਰੰਤ ਸਫਾਈ ਕਰਾਈ ਜਾਵੇ ਤਾਂ ਕਿ ਕਿਸੇ ਤਰ੍ਹਾਂ ਕੀ ਮੁਸ਼ਕਲ ਦਾ ਸਾਹਮਣਾ ਕਰਨਾ ਆਮ ਲੋਕਾਂ ਨੂੰ ਨਾ ਕਰਨਾ ਪਵੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.